ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਅੰਮ੍ਰਿਤਸਰ ਦੀ ਸਬਜ਼ੀ ਮੰਡੀ ਦੇ ਲਾਗੇ ਜਿਹੜੇ ਆਪਾਂ ਵੀਡੀਓ ਬਣਾਉਂਦੇ ਆ, ਘਰ ਦੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਰੱਖੇ ਆ, ਵਪਾਰ ਦਾ ਕੰਮ ਨਹੀਂ ਆ, ਆਰੇ ਦਾ ਕੰਮ ਹੈ ਉਸ ਤਰ੍ਹਾਂ ਵੀਰ ਜੀ ਉਹਨਾਂ ਦਾ ਆਪਾਂ ਦੇਖ ਸਕਦੇ ਆ। ਤੇ ਇੱਕੋ ਹੀ ਝੋਟੀ ਜਿਹੜੀ ਵਿਕਾਊ ਕੀਤੀ ਆ, ਤੇ ਬਾਕੀ ਗੱਲਬਾਤ ਆਪਾਂ ਕਰਦੇ ਆ। ਜੇ ਗੱਭਣ ਆ, ਇਹ ਆ ਵੀ ਗੱਭਣ ਆਪਣੀ ਪਾਸ ਕਰਕੇ ਤੇ ਵੇਚ ਚਾਖ ਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਪਾਸ ਜ਼ਰੂਰ ਕਰਵਾ ਲਓ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਹਾਂਜੀ, ਵਧੀਆ ਸਭ।
ਤੇ ਵੀਰ ਜੀ, ਨਾਮ ਦੱਸ ਦਿਓ ਕਰੀ ਆਪਣਾ।
ਨਾਮ ਭੁਪਿੰਦਰ ਸਿੰਘ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਸਬਜ਼ੀ ਮੰਡੀ ਤੋਂ 1 ਕਿਲੋਮੀਟਰ ਸਾਡਾ ਘਰ ਆ, ਮੇਨ ਰੋਡ ਤੇ।
ਮੇਨ ਰੋਡ ਦੇ ਉੱਪਰ ਹੀ ਆ ਜਿਹੜਾ ਮਹਿਤਾ ਰੋਡ ਤੇ।
ਹਾਂਜੀ, ਮਹਿਤਾ ਰੋਡ ਤੇ। ਹਾਂਜੀ, ਕਰਜ਼ਾ
ਆਰੇ ਦਾ ਮੇਨ ਰੋਡ ਦੇ ਉੱਪਰ ਹੀ ਹੈ ਨਾ, ਭਾਵੇਂ ਕੋਈ ਵੀ ਪੁੱਛ ਲੇ ਜਿਸ ਤਰ੍ਹਾਂ ਰੋਡ ਦੇ ਉੱਪਰ ਹੀ ਹੁੰਦਾ।
ਹਾਂਜੀ, ਆਰੇ ਦਾ ਕੰਮ ਹੈ ਮੇਨ ਰੋਡ ਤੇ। ਹਾਂਜੀ, ਜਿੱਦਾਂ ਮਰਜ਼ੀ। ਹਾਂਜੀ।
ਤੇ ਸਬਜ਼ੀ ਮੰਡੀ ਵੀ ਇੱਥੋਂ 1 ਕਿਲੋਮੀਟਰ ਹੀ ਆ।
ਹਾਂਜੀ।
ਤੇ ਜਿਹੜਾ ਮਕਬੂਲਪੁਰਾ ਚੌਂਕ ਆ, ਉਹ ਵੀ ਇੰਨਾ ਕੀ ਹੁਣ।
ਚੌਂਕ ਵੀ 1 ਕਿਲੋਮੀਟਰ ਹੀ ਸਾਨੂੰ।
ਤੇ ਅਲਫਾ 1 ਵੀ ਬਿਲਕੁਲ ਲੱਗ ਗਈ ਆ।
ਅਲਫਾ 1 ਵੀ ਲਗਭਗ 1 ਕਿਲੋਮੀਟਰ ਹੀ।
1-1.25 ਕਿਲੋਮੀਟਰ ਇੰਨਾ ਕੀ ਆ ਹਨਾ। ਠੀਕ ਆ। ਤੇ ਫੋਨ ਨੰਬਰ ਵੀ ਬੋਲ ਦਿਓ।
991450 3490।
ਹਾਂਜੀ, ਠੀਕ ਆ। ਤੇ ਘਰ ਦੇ ਪਸ਼ੂ ਫਿਰ ਆਪਣੇ?
ਹਾਂਜੀ, ਘਰ ਦੇ ਪਸ਼ੂ ਆ।
ਵਪਾਰ ਦਾ ਕੰਮ ਨਹੀਂ ਆ ਹਨਾ?
ਨਹੀਂ, ਵਪਾਰ ਦਾ ਨਹੀਂ ਕੰਮ।
ਅੱਛਾ।
ਪਸ਼ੂ ਦੋ ਮੱਝਾਂ ਇਕੱਠੀਆਂ ਤਿਆਰ ਹੋਈਆਂ ਸੀ।
ਅੱਛਾ।
ਤੇ ਇੱਕ ਸੂੰਦੀ 10-15 ਦਿਨਾਂ ਨੂੰ, ਇਹ ਲੈਂਦੀ 4-5 ਦਿਨ।
ਅੱਛਾ। ਅੱਛਾ।
ਤੇ ਇਸ ਕਰਕੇ ਅਸੀਂ ਕਿਹਾ ਵੇਚ ਲਈਏ।
ਤੁਹਾਡਾ ਇਰਾਦਾ ਵੀ ਇੱਕ ਵੇਚ ਦੀ ਹਨਾ।
ਹਾਂਜੀ, ਬਾਅਦ 'ਚੋਂ ਇਕੱਠੀਆਂ ਸੂ ਪੈਣੀਆਂ, ਬਾਅਦ 'ਚੋਂ ਇਕੱਠੀਆਂ ਭੱਜਣਗੀਆਂ।
ਠੀਕ ਆ।
ਹਾਂਜੀ।
ਇੱਕ ਜਿਹੜੀ ਆ ਉਹ ਉਧਰ ਬੱਝੀ ਆ, ਦਿਖਾ ਦਿੰਦੇ ਆ ਵੀ।
ਹਾਂਜੀ, ਉਹ ਵੀ ਝੋਟੀ ਤਿਆਰ ਆ।
ਵੀ ਆਹ ਮਾਵਾਂ ਧੀਆਂ ਆਈਆਂ ਇੱਧਰ।
ਹਾਂਜੀ।
ਇਹ ਮਾਵਾਂ ਧੀਆਂ ਵਾਂ, ਤੇ ਇਹਦੇ ਕਰਕੇ ਕਹਿੰਦੇ ਵੀ ਆਹ ਵਾਲੀ ਝੋਟੀ ਘਰੇ ਰੱਖ ਲੈਣੀ ਆ। ਆਹ ਜਿਹੜੀ ਆ, ਆਹ ਮੱਝ ਦੀ ਕੱਟੀ ਆ ਆਹ ਵਾਲੀ, ਤੇ ਇਹ ਵੀ ਤਿਆਰ ਹੋ ਜਾਣੀ, ਇਹ 20-25 ਦਿਨਾਂ ਨੂੰ ਸੂਣੀ ਆ।
ਇਹ ਝੋਟੀ ਦੂਜੇ। ਹਾਂਜੀ।
ਤੇ ਉਹ ਪਹਿਲਾਂ ਸੂ ਪੈਣੀ ਆ, ਤਾਂ ਕਰਕੇ ਕਹਿੰਦੇ ਵੀ ਉਹ ਵੇਚ ਦਈਏ।
ਹਾਂਜੀ।
ਅਜੇ ਆਹ ਮੱਝ ਵੀ ਚਲੋ ਦੁੱਧ ਦਿੰਦੀ, ਕਹਿੰਦੇ ਇਹਨੇ ਚਾਹ ਪਾਣੀ ਦਾ ਸਾਰੀ ਜਾਣਾ ਹੈ। ਤੇ ਉਹ ਝੋਟੀ ਕਿੰਨਵਾਂ ਸੂਆ ਸੂਣੀ ਉਤਰਾ?
ਦੂਜਾ ਸੂਆ ਸੂਣੀ ਭਾਜੀ।
ਅੱਛਾ, ਦੂਸਰਾ ਸੂਆ ਸੂਣੀ ਆ।
ਹਾਂਜੀ।
ਠੀਕ ਆ। ਤੇ ਜੇ 4-5 ਦਿਨ ਲੈ ਜੂਗੀ ਹਨਾ?
ਹਾਂਜੀ, 4-5 ਦਿਨ ਦੇ ਵਿੱਚ ਸੂਊਗੀ, ਤਿਆਰ ਹੀ ਆ ਮੱਝ। ਲਾਏ ਦੁੱਧ 9 ਤੋਂ 10 ਹੀ, 10 ਤੇ ਦਊਗੀ ਪੱਕਾ ਨਾ ਐਤਕੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ ਉਤਰਾ? ਅੱਛਾ, 10 ਕੁ ਲੀਟਰ ਕੱਢੀ ਜਾਊ।
ਹਾਂਜੀ। ਹਾਂਜੀ, 9 ਪਿਛਲੇ ਸਾਲ ਦਿੱਤਾ ਵਾ, ਐਤਕੀ ਚਲੋ 5 ਕਿਲੋ 1.5 ਕਿਲੋ ਵਧੂਗੀ, 2 ਕਿਲੋ।
ਅੱਛਾ। ਅੱਛਾ, ਪਿਛਲੇ ਸਾਲ। ਅੱਛਾ, ਮਤਲਬ ਕੋਈ 10 11 9 10 11 ਇੰਨਾ ਕੁ ਦੁੱਧ ਕੱਢ ਸਕਦੀ ਆ ਹਨਾ।
ਹਾਂਜੀ। ਹਾਂਜੀ, ਕੱਢੂਗੀ ਕੱਢੂ ਮੱਝ ਰਾਜੀ ਐਤਕੀ ਪੂਰੀ।
ਤੋਰੋ ਹਾਂ ਫਿਰ ਇੱਕ ਵਾਰੀ। ਪਹਿਲੇ ਸੂਏ ਦੁੱਧ ਜਿਹੜਾ ਕਹਿੰਦੇ ਵੀ ਇਹਨੇ 9 ਕੁ ਲੀਟਰ ਕੱਢਿਆ ਵਾ। ਤੇ ਆ ਥਣ ਇਹਦੇ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ ਆ। ਇੱਧਰ ਨੂੰ ਤੋਰ ਦੋ ਜੀ। ਹੁਣ ਦੂਸਰਾ ਸੂਆ ਜਿਹੜਾ ਇਹਨੇ ਸੂਣਾ, ਤੇ ਬਾਕੀ ਹੈਗੀ ਠੰਡੀ ਧੀਰੀ ਆ, ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਬਿਲਕੁਲ ਠੀਕ ਆ ਭਾਜੀ।
ਬਾਕੀ ਇਹ ਆ ਵੀ ਕੱਦ ਦਰਮਿਆਨਾ ਵਾ, ਬਹੁਤਾ ਵੱਡਾ ਨਹੀਂ ਆਪਾਂ ਕਹਿ ਸਕਦੇ ਤੇ ਬਹੁਤਾ ਛੋਟਾ ਵੀ ਨਹੀਂ ਕਹਿ ਸਕਦੇ।
ਕੱਦ ਨਾਰਮਲ ਹੈ ਬਾਕੀ।
ਜਿਸ ਤਰ੍ਹਾਂ ਆਮ ਵਿਚਲੇ ਜਿਹੇ ਮੇਲ ਹੁੰਦੇ ਕਿ ਜਿਸ ਤਰ੍ਹਾਂ ਆਪਣੇ ਘਰਾਂ 'ਚ ਦਰਮਿਆਨੀਆਂ ਮੱਝਾਂ ਹੁੰਦੀਆਂ ਉਹ।
ਬਾਕੀ ਹੈ ਰਾਜੀ, ਜਿੱਥੇ ਮਰਜ਼ੀ ਛੱਡ ਕੇ ਜੋ ਮਰਜ਼ੀ ਖਾਏ, ਕੋਈ ਗੱਲਬਾਤ ਨਹੀਂ, ਜਿੱਥੇ ਮਰਜ਼ੀ ਬਹਿ ਜਾਓ, ਕੋਈ ਗੱਲ ਹੀ ਨਹੀਂ, ਠੰਡੀ ਸੀਲ ਭਲੀ ਹੈ।
ਠੀਕ ਹੈ, ਹਾਂ ਦੇ ਸਕਦੇ ਇਸ ਤਰ੍ਹਾਂ ਹੀ ਰੱਸੀ ਸੁੱਟ ਕੇ ਤੇ ਭਾਵੇਂ ਥੱਲੇ ਬਹਿ ਜਾ, ਕੋਈ ਕਾਹਲੀ ਨਹੀਂ ਪੈਂਦੀ।
ਹਾਂਜੀ, ਬਿਲਕੁਲ ਠੀਕ ਹੈ ਭਾਈ, ਜਿੱਧਰ ਮਰਜ਼ੀ ਬਹਿ ਜਾਓ, ਖੱਬੇ ਬਹਿ ਜਾਓ, ਸੱਜੇ ਬਹਿ ਜਾਓ।
ਬਹਿ ਜਾਓ, ਇੱਕ ਵਾਰੀ ਬਹਿ ਕੇ ਦਿਖਾ ਦਿਓ ਫੇਰ ਥੱਲੇ। ਆਹ ਲੈ ਸਕਦੇ ਜੀ, ਠੰਡੀ ਸੀਲ ਆ ਪੂਰੀ ਉਸ ਤਰ੍ਹਾਂ, ਜਿੱਥੇ ਇੱਕ ਵਾਰੀ ਖਲੋ ਗਈ ਆ ਉੱਥੇ ਹੀ ਖਲੋ ਗਈ ਆ। ਲੈ ਜਾਓ। ਬਾਕੀ ਇਹ ਵੀ ਕਈ ਵੀਰਾਂ ਨੂੰ ਹੁੰਦਾ ਵਾ ਕਿ ਦੁੱਧ ਭਾਵੇਂ ਕਿਲੋ 2 ਕਿਲੋ ਘੱਟ ਵੀ ਦੇਈ ਜਾਵੇ, ਪਰ ਹੋਵੇ ਸ਼ਾਂਤ ਸੁਭਾਅ ਦੀ, ਵੀ ਭਾਵੇਂ ਕੋਈ ਨਿਆਣਾ ਛੱਡ ਬੰਨ ਕਰ ਲੇ, ਭਾਵੇਂ ਕੋਈ ਸਿਆਣਾ ਛੱਡ ਬੰਨ ਕਰ ਲੇ। ਕਈ ਵਾਰੀ ਘਰਾਂ 'ਚ ਬੀਬੀਆਂ ਨੇ ਇੱਧਰ ਉੱਧਰ ਬੰਨਣੀਆਂ ਹੁੰਦੀਆਂ ਵਾ ਤੇ ਕੋਈ ਦਿੱਕਤ ਨਹੀਂ ਆਉਂਦੀ। ਤੇ ਬਾਕੀ ਤੁਸੀਂ ਦੱਸਣ ਦੇ ਸੀ ਵੀ ਦੁੱਧ ਵੀ ਇਹ ਲੰਮਾ ਸਮਾਂ ਹੀ ਦਿੰਦੀ ਆ, ਆਪ ਹੀ ਛੱਡੀ ਸੀ ਤਾਂ,
ਦੁੱਧ ਭਾਜੀ ਇਹਨੇ 7.5 ਮਹੀਨਿਆਂ ਤੱਕ ਦਿੱਤਾ ਜੀ ਐਤਕੀ, ਗੱਭਣ ਤੋਂ ਹੋਣ ਤੋਂ ਬਾਅਦ।
ਮਤਲਬ ਗੱਭਣ ਹੋਣ ਤੋਂ ਬਾਅਦ, ਤੇ ਬਾਅਦ ਚੋਂ ਆਪ ਛੱਡੀ ਤੁਸੀਂ ਹਨਾ।
ਬਾਅਦ ਚੋਂ ਆਪ ਇਹਨੂੰ ਛੱਡਿਆ।
ਠੀਕ ਆ, ਠੀਕ ਤੇ
ਐ ਕੋਈ ਪਹਾੜਾ ਨਹੀਂ, ਉਹ ਵੰਗਾ ਨਹੀਂ ਪਾਉਣ ਦੀ ਲੋੜ ਪੈਂਦੀ, ਉੱਦਾਂ ਹੀ ਪਸਮਾਈ ਦੀ ਪਹਾੜਾ ਪਾ ਕੇ ਤੇ ਬਹੁਤ ਸੀਲ ਨਿਕਲੀ ਮੱਝ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਉਹ ਲਈ ਬਹੁਤ ਵਧੀਆ, ਨਾ ਕੋਈ ਕਾਹਲੀ ਪੈਂਦੀ, ਨਾ ਭੱਜਦੀ ਖਿੱਚਦੀ ਧੂੜ ਨਹੀਂ ਮਾਰਦੀ ਕੋਈ, ਠੰਡੀ ਮੱਝ ਬਿਲਕੁਲ।
ਇਹ ਆ ਵੀ ਜਿੰਨੇ ਘਰੇ ਰੱਖਣੀ ਆ ਉਹਦੇ ਲਈ ਚੰਗੀ ਆ, ਜਿੰਨੇ ਘਰ ਚੋਣੀ ਆ। ਅੱਛਾ, ਠੰਡੀ ਧੀਰੀ ਆ।
ਹਾਂਜੀ
ਬਾਕੀ ਇਹਨਾਂ ਚੀਜ਼ਾਂ ਦੇ ਵੀ ਮੁੱਲ ਹੁੰਦੇ ਆ, ਨਿਰਾ ਇਕੱਲਾ ਦੁੱਧ ਦਾ ਮੁੱਲ ਨਹੀਂ ਹੁੰਦਾ, ਇਹ ਵੀ ਚੀਜ਼ਾਂ ਜਿਹੜੀਆਂ ਵਾ ਵੇਖੀਆਂ ਜਾਂਦੀਆਂ ਵਾ ਜਿਹੜੀਆਂ।
ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਮੁੱਲ ਤੇ ਭਾਜੀ ਇਹਦਾ ਜਿੰਨਾ ਮਰਜ਼ੀ ਕਰ ਲਓ ਥੋੜਾ ਵੈਸੇ, ਜਿੱਡੀ ਸੀਲ ਆ ਮੱਝ।
ਹਾਂਜੀ,
ਇਹਦਾ ਮੁੱਲ ਜੇ 85,000।
ਕਰ ਦਈਏ ਵਿੱਚੋਂ ਛੋਟ ਛਾਟ,
ਛੋਟ ਵੇਖ ਲਓ ਮੌਕੇ ਤੇ, ਚਲੋ 2000 ਘੱਟ ਕਰ ਦਾਂਗੇ, 83,000।
ਹਜ਼ਾਰ ਹੋਰ ਘੱਟ ਕਰ ਦਈਏ, 82 ਦੇ ਦਈਏ ਫਿਰ।
ਚਲੋ 82 ਦੇ ਦਿਓ,
ਚਲੋ ਬਾਕੀ ਕੋਈ ਫੋਨ ਲਾਊਗਾ
ਕੋਈ ਗੱਲ ਨਹੀਂ, ਫੋਨ ਲਾਓ, ਕੋਈ ਨਹੀਂ, ਮਾਨਤਾਨ ਹੋਰ ਕਰ ਦਾਂਗੇ।
ਮੌਕੇ ਤੇ ਮਾਨਤਾਨ ਹੋ ਜਾਊਗਾ ਹਨਾ।
ਹਾਂਜੀ, ਥੋੜ੍ਹੀ ਬਹੁਤੀ ਗੁੰਜਾਇਸ਼ ਹੋਊ ਕੱਢ ਦਾਂਗੇ।
ਠੀਕ ਆ,
ਬਾਕੀ ਮੱਝ ਬਹੁਤ ਵਧੀਆ। ਹਾਂਜੀ
ਠੀਕ ਹੈ। ਬਾਕੀ ਇਹ ਆ ਵੀ ਚਲੋ ਜਿਹਨੇ ਘਰੇ ਰੱਖਣੀ ਆ ਉਹਦੇ ਲਈ ਚੰਗੀ ਆ, ਬਾਕੀ ਆਪਣੀ ਸਮਝਣਾ ਤੇ ਕੋਈ ਵੀਰ ਆਪਣੀ ਮਰਜ਼ੀ ਨਾਲ ਵੇਚ ਚੱਕ ਕੇ ਖੜੇ।
ਹਾਂਜੀ। ਬਾਕੀ ਇੱਥੇ ਆਓ, ਤਸੱਲੀ ਕਰੋ, ਹਾਂਜੀ, ਪਾਸ ਕਰੋ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ।
ਹਾਂਜੀ, ਪਾਸ ਕਰਕੇ ਖੜੋ ਹਨਾ। ਠੀਕ ਹੈ ਜੀ, ਠੀਕ।